ਇਸ ਵਾਰੀ ਤਾਂ ਹੁਣੇ ਭਰ ਕੇ ਚੱਲ ਰਿਹਾ ਜੀ, ਪੂਰਾ ਫੁੱਲ ਕੰਢਿਆਂ ਤੱਕ ਬਰਾਬਰ ਹੋ ਗਿਆ। ਖਵਾਜਾ ਜੀ, ਦਰਿਆ ਬਿਆਸ ਆ ਜੀ, ਤੇ ਪਾਣੀ ਆ ਬਾਹਰ ਵੀ ਨਿਕਲਣ ਲੱਗ ਪਿਆ। ਦੇਖੋ, ਦਰਿਆ ਚੋਂ ਤੇ ਜੀ ਕਿੱਥੇ ਸਾਰੀਆਂ ਗਰਮੀਆਂ ਪਈਆਂ ਜੀ। ਪੂਰਾ ਹੁਣ ਤੋਂ ਹੀ ਆਪਦਾ ਰੁਦਰ ਰੂਪ ਧਾਰਨ ਕਰ ਲਿਆ ਬਿਆਸ ਦਰਿਆ ਨੇ। ਪਤਾ ਨਹੀਂ ਹੁਣ ਮਹਾਰਾਜ ਅੱਗੇ ਮਹਾਰਾਜ ਜਾਣਦੇ ਆ ਅੱਗੇ ਕਿਵੇਂ ਕੀ ਹੋਊਗਾ। ਤਾਂ ਵਿੱਚ ਪਤਾ ਨਹੀਂ ਝੱਗ ਕਿੱਥੋਂ ਆ ਰਹੀ ਇੰਨੀ ਬਣ ਕੇ। ਆ ਦੇਖੋ, ਪਿੱਛੇ ਪੂਰਾ ਦਰਿਆ ਝੱਗ ਨੇ ਭਰਿਆ, ਐਂ ਲੱਗਦਾ ਜਿਵੇਂ ਕਿਤੇ ਢਾਹ ਢੂਹ ਲੱਗੀ ਹੋਵੇ। ਵਾਹਿਗੁਰੂ ਮਿਹਰ ਹੀ ਕਰੇ ਜੀ ਸਾਰੀਆਂ ਚੀਜ਼ਾਂ। ਦੇਖੋ, ਫੁੱਲ ਫੁੱਲ ਭਰ ਕੇ ਚੱਲ ਰਿਹਾ ਤੇ ਪਾਣੀ ਕਈਆਂ ਥਾਵਾਂ ਤੋਂ ਬਾਹਰ ਵੀ ਆਉਣ ਲੱਗ ਪਿਆ। ਇਸ ਟਾਈਮ ਐ ਪੂਰਾ ਬਰਾਬਰ ਆ ਜੀ ਕੰਢਿਆਂ ਦੇ ਪਾਣੀ। ਆ ਦੇਖੋ, ਤੇ ਜਿੱਥੋਂ ਥੋੜਾ ਜਿਹਾ ਰਸਤਾ ਮਿਲਦਾ, ਨੀਵਾਂ ਆ ਥਾਂ, ਆ ਦੇਖੋ ਉੱਥੋਂ ਨਿਕਲ ਵੀ ਆਇਆ ਬਾਹਰ। ਅੱਗੇ ਪਹਿਲਾਂ ਸਾਰੇ ਆ ਦੇਖੋ ਦੂਰ ਦੂਰ ਤੱਕ ਰੇਤਾ ਹੀ ਰੇਤਾ ਆ, ਪਿਛਲੀ ਵਾਰ ਦੀ ਪਈ ਹੋਈ ਜ਼ਮੀਨਾਂ ਸਾਰੀਆਂ ਰੇਤਾਂ ਨੇ ਭਰੀਆਂ ਹੋਈਆਂ। ਜਿੱਥੋਂ ਤੱਕ ਨਿਗਾਹ ਮਾਰੋਗੇ ਤੁਹਾਨੂੰ ਰੇਤਾ ਹੀ ਦਿਖੂਗੀ। ਐਤਕੀ ਦਾ ਪਤਾ ਨਹੀਂ ਹੁਣ ਫਿਰ ਕੀ ਹੋਵੇ ਤੇ ਕੀ ਨਾ ਹੋਵੇ। ਬਾਕੀ ਮਾਲਕ ਦੇ ਰੰਗ ਆ ਜੀ, ਕੁਛ ਵੀ ਕਰ ਸਕਦਾ, ਉਹਦੇ ਹੱਥ ਵੱਸ ਆ, ਇਨਸਾਨ ਕੁਛ ਨਹੀਂ ਕਰ ਸਕਦਾ। ਆ ਦੇਖੋ, ਸਾਰੀ ਰੇਤਾ ਹੀ ਰੇਤਾ ਦੂਰ ਦੂਰ ਤੱਕ, ਜਿੱਥੋਂ ਤੱਕ ਨਿਗਾਹ ਮਾਰੋਗੇ ਆ ਪੂਰੇ ਖੇਤਾਂ ਦੇ ਵਿੱਚ। ਚਲੋ ਅਜੇ ਤੇ ਕੰਢਾ ਜਿਹਾ ਲੱਗਦਾ ਹਨਾ, ਅੱਗੇ ਵੀ ਸਾਰੀ ਦੂਰ ਤੱਕ ਜ਼ਮੀਨਾਂ ਦੇ ਵਿੱਚ ਰੇਤ ਹੀ ਆ। ਤੇ ਸਰਕਾਰ ਕਿਤੇ ਚੱਕਣ ਦੀ ਇਜਾਜ਼ਤ ਨਹੀਂ ਦੇ ਰਹੀ ਵੀ ਕੋਈ ਚੱਕ ਲਵੇ ਰੇਤੋਂ, ਆਪਦੇ ਖੱਤੇ ਚੋਂ ਚੁਕਾ ਲਵੇ। ਫੁੱਟ ਫੁੱਟ ਰੇਤੋਂ, ਡੇਢ ਡੇਢ ਫੁੱਟ ਰੇਤੋਂ ਲੋਕਾਂ ਦੇ ਇੰਜਣ ਤੱਕ ਨੱਪੇਗਾ, ਦੋ ਦੋ ਤਿੰਨ ਤਿੰਨ ਫੁੱਟ ਰੇਤੋਂ ਕਈ ਥਾਵਾਂ ਤੇ ਚੜ੍ਹੀ ਹੋਈ, ਮੋਟਰਾਂ ਨੱਪੀਆਂ ਗਈਆਂ ਵਿੱਚ ਹੀ। ਆਹ ਦੇਖੋ, ਰੇਤ ਹੀ ਰੇਤ ਹੈ। ਦੇਖੋ ਜੀ, ਇਹ ਕੋਈ ਰੇਗਿਸਤਾਨ ਦਾ ਸੀਨ ਨਹੀਂ ਹੈਗਾ, ਇਹ ਦਰਿਆ ਬਿਆਸ ਦੇ ਪਿਛਲੀ ਵਾਰ ਦੀ ਪਾਈ ਹੋਈ ਰੇਤਾ ਆ, ਜਿਹੜੇ ਐ ਦੂਰ ਦੂਰ ਤੱਕ ਜਿੱਦਾਂ ਕੋਈ ਰਾਜਸਥਾਨ ਜਾਂ ਦੁਬਈ ਦੇ ਕਿਤੇ ਆਪਾਂ ਘੁੰਮਦੇ ਹੁੰਦੇ ਆ ਰੇਤੋ ਵਾਲੇ ਏਰੀਏ ਦੇ ਵਿੱਚ ਹਨਾ। ਦੇਖੋ, ਜਿੱਥੋਂ ਤੱਕ ਨਿਗਾਹ ਜਾਊਗੀ ਤੁਹਾਡੀ, ਇਹ ਜ਼ਮੀਨਾਂ ਜਿਹੜੇ ਮੱਧ ਵਰਗੀ ਕਿਸਾਨ ਆ ਉਹਨਾਂ ਦੀਆਂ, ਕਿਸੇ ਦੀ ਦੋ ਕਿੱਲੇ ਆ, ਕਿਸੇ ਦੀ ਇੱਕ ਕਿੱਲਾ, ਕਿਸੇ ਦੀ ਕਿੱਲਾ ਵਿਚਾਰੇ ਦੀ, ਕਿਸੇ ਦੀ ਅੱਧਾ ਕਿੱਲਾ। ਤੇ ਆਹ ਦੇਖੋ ਕਿੰਨੀ ਰੇਤਾ ਆ ਦੂਰ ਦੂਰ ਤੱਕ। ਲੋਕਾਂ ਦੇ ਮੋਟਰਾਂ ਇੰਜਣ ਵੀ ਵਿੱਚੇ ਨੱਪੇ ਗਏ ਪਿਛਲੀ ਵਾਰ ਦੇ ਦਰਿਆ ਇਸ ਵਾਰੀ ਫੇਰ ਆ ਗਿਆ ਚੜ੍ਹ ਕੇ। ਸਰਕਾਰ ਨੇ ਕੋਈ ਪਰਮਿਸ਼ਨ ਨਹੀਂ ਦਿੱਤੀ ਰੇਤਾ ਚੱਕਣ ਦੀ। ਪਿਛਲੀ ਵਾਰ ਇੱਕ ਦੋ ਦਿਨ ਦੀ ਦਿੱਤੀ, ਇੱਕ ਦੋ ਦਿਨ ਦੇ ਵਿੱਚ ਇੰਨਾ ਏਰੀਆ ਕਿਵੇਂ ਹੋਊਗਾ ਜੀ? ਦੇਖੋ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਚਾਰ ਚੁਫੇਰੇ ਰੇਤਾ ਹੀ ਰੇਤਾ ਆ ਦੂਰ ਦੂਰ ਤੱਕ ਸਾਰੇ। ਆਹ ਦੇਖੋ ਜੀ, ਮੈਂ ਦਿਖਾਉਣਾ, ਕਿਸੇ ਟਾਈਮ ਇਹ ਜ਼ਮੀਨਾਂ ਵਗਦੀਆਂ ਹੁੰਦੀਆਂ ਸੀ। ਆਹ ਦੇਖੋ ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ ਸਾਰੀ ਰੇਤਾ ਹੀ ਹੈ। ਆਹ ਦੇਖੋ ਮੋਟਰਾਂ ਦੇ ਪੈਪ ਦਿਖ ਰਹੇ ਨਾ, ਇਹ ਵਿੱਚ ਨੱਪੀਆਂ ਗਈਆਂ ਜੀ। ਆਹ ਦੇਖੋ ਵਿੱਚ ਦੇਖੋ, ਇਹਦੇ ਵਿੱਚ ਲੁਕੀਆਂ ਪਈਆਂ ਘਾਹ ਦੇ। ਜੇ ਟਾਈਮ ਇਹ ਮੋਟਰਾਂ ਚੱਲਦੀਆਂ ਸੀ, ਇਹ ਇੱਕ ਇੰਜਣ ਪਿਆ ਸੀ ਇੱਥੇ, ਉਹ ਵੀ ਥੱਲੇ ਨੱਪਿਆ ਗਿਆ ਜੀ। ਇੱਕ ਇਸ ਤੋਂ ਅੱਗੇ ਆ ਪਿੱਛੇ ਪਏ, ਉਹ ਪੂਰੀ ਦੀ ਪੂਰੀ ਉੱਪਰ ਪੈਪ ਜਿਹੜੀ ਇਹਦੀ ਤਾਂ ਥੋੜ੍ਹੀ ਬਹੁਤ ਨੰਗੀ ਆ ਉਹਦੀ, ਉਹ ਵੀ ਢਕੀ ਗਈ ਸੀ ਸਾਰੀ। ਤੇ ਕਿਸਾਨਾਂ ਤੇਰਾ ਕੀ ਬਣੂਗਾ, ਮੈਨੂੰ ਤੇ ਇਹ ਫਿਕਰ ਪਿਆ ਵੀ ਕਿਸਾਨ ਦਾ ਕੀ ਬਣੂਗਾ, ਉਹਦਾ ਕੋਈ ਨਹੀਂ ਹੈਗਾ। ਸਰਕਾਰ ਵੀ ਕਿਸਾਨਾਂ ਦੇ ਵਿਰੁੱਧ, ਕਈ ਮੇਰੇ ਵੀਰ ਜਿਹੜੇ ਉਹ ਵੀ ਕਮੈਂਟ ਕਿਸਾਨਾਂ ਦੇ ਖਿਲਾਫ ਕਰਦੇ, ਉਹਨਾਂ ਨੂੰ ਖਾਲਿਸਤਾਨੀ ਦੱਸਦੇ ਜੇ ਉਹ ਕਿਤੇ ਧਰਨਾ ਲਾਉਂਦੇ ਆ ਆਪਣੇ ਹੱਕਾਂ ਲਈ। ਤੇ ਆ ਦੱਸੋ ਹੁਣ ਇਹ ਜ਼ਮੀਨਾਂ ਕਿੱਦਾਂ ਆਬਾਦ ਹੋਣਗੀਆਂ? ਇਹ ਕਿਸਾਨ ਆਪਣਾ ਢਿੱਡ ਕਿਵੇਂ ਭਰੇਗਾ ਤੇ ਦੂਸਰਿਆਂ ਦਾ ਕਿਵੇਂ ਭਰੇਗਾ, ਜਿਹਦੀ ਇਹ ਸਾਰੀ ਜ਼ਮੀਨ ਦੇ ਵਿੱਚ ਰੇਤਾ ਹੀ ਰੇਤਾ? ਤਾਂ ਸਰਕਾਰ ਵੱਲੋਂ ਪਰਮਿਸ਼ਨ ਨਹੀਂ। ਹਾਂ, ਜਿਹੜੀਆਂ ਸਰਕਾਰ ਨੇ ਆਪਣੀਆਂ ਖੱਡਾਂ ਚਲਾਈਆਂ ਹੋਈਆਂ ਉਹ ਜਿੱਦਾਂ ਮਰਜ਼ੀ ਚਲਾ ਸਕਦੇ ਹਨ, ਉਹ ਚੱਲਦੀਆਂ ਜੀ ਰੇਤਾ ਦੀਆਂ, ਕੁਛ ਆਪਦੇ ਚਹੇਤੇ ਜਿਹੜੇ ਠੇਕੇਦਾਰ ਉਹਨਾਂ ਨੂੰ ਦਿੱਤੀਆਂ ਹੋਈਆਂ। ਪਰ ਆ ਤੁਸੀਂ ਦੇਖ ਸਕਦੇ ਹੋ ਕੀ ਬਣਿਆ ਹੈ ਹਸ਼ਰ। ਤੇ ਦਰਿਆ ਮੈਂ ਤੁਹਾਨੂੰ ਅੱਗੇ ਦਿਖਾਇਆ ਵੀ ਇਸ ਵਾਰੀ ਫੇਰ ਬਾਹਰ ਨਿਕਲ ਆਇਆ ਹੈ ਨਾ। ਤੋ ਚਲੋ ਵੀਡੀਓ ਕੁਝ ਜ਼ਿਆਦਾ ਲੰਬੀ ਹੋ ਜਾਏਗੀ, ਸੋ ਇਸ ਕਰਕੇ ਇੱਥੇ ਫਤਿਹ ਕਰਦੇ ਹਾਂ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਜੋ ਸਰਕਾਰ ਕਰ ਰਹੀ ਹੈ ਜ਼ਿਮੀਂਦਾਰ ਨਾਲ, ਕੀ ਇਹ ਸਹੀ ਕਰ ਰਹੀ ਹੈ, ਜਾਂ ਜ਼ਿਮੀਂਦਾਰ ਕਿਵੇਂ ਉੱਠੇਗਾ ਜਿਹੜਾ ਹੁਣ ਆਸ ਰੇਤਾ ਦੇ ਥੱਲੇ ਦੱਬਿਆ ਗਿਆ, ਜਿਹਦੇ ਅਰਮਾਨ ਦੱਬੇ ਗਿਆ ਥੱਲੇ, ਖੁਸ਼ੀਆਂ ਦੱਬੀਆਂ ਗਈਆਂ, ਉਹ ਕਿਵੇਂ ਤਾਂ ਉੱਠੇਗਾ? ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਆ ਦੇਖੋ ਇੱਕ ਜਗ੍ਹਾ ਤੇ ਮੈਂ ਸੌਰੀ ਦਿਖਾਉਣਾ ਭੁੱਲ ਗਿਆ, ਟੋਆ ਮਾਰ ਕੇ ਜੇਸੀਬੀ ਦੇ ਨਾਲ ਮਿੱਟੀ ਚੈੱਕ ਕੀਤੀ ਵੀ ਕਿੰਨੀ ਫੁੱਟ ਪੈ ਗਈ ਹੈ ਰੇਤੋਂ। ਤੁਸੀਂ ਦੇਖ ਸਕਦੇ ਹੋ ਆਹ ਟੋਆ ਜੀ, ਇਹ ਇੱਥੋਂ ਤੱਕ ਆ ਕੰਢੇ ਤੋਂ ਲੈ ਕੇ ਉਹ ਥੱਲੇ ਤੱਕ ਤਿੰਨ ਚਾਰ ਪੰਜ ਫੁੱਟ ਥੱਲੇ ਉਹਨਾਂ ਖੋਦੀ ਆ ਤੇ ਮਿੱਟੀ ਕਿਤਿਓਂ ਨਹੀਂ ਨਿਕਲੀ। ਤੇ ਇੰਨੇ ਇੰਨੇ ਫੁੱਟ ਰੇਤਾ ਦਾ ਹੁਣ ਇਹ ਫਿਰ ਠੇਕੇਦਾਰ ਹੀ ਲੈਣਗੇ ਇਹਨਾਂ ਨੂੰ, ਜਿਹੜੇ ਚਹੇਤੇ ਸਰਕਾਰ ਦੇ, ਫਿਰ ਹੀ ਇਹ ਚੱਕ ਹੋਊਗੀ, ਉਹ ਹੀ ਵੇਚਣਗੇ ਰੇਤੋਂ ਨੂੰ। ਜ਼ਿਮੀਂਦਾਰ ਤੇ ਵਿਚਾਰਾ ਆਪਦੇ ਲਈ ਵੀ ਨਹੀਂ ਲਿਜਾ ਸਕਦਾ ਘਰੇ ਰੇਤਾ। ਆ ਖੁਦ ਜਿਹੜਾ ਮਾਲਕ ਹੈ ਜ਼ਮੀਨ ਦਾ ਇੱਥੋਂ, ਉਹ ਉਹ ਇੱਕ ਬੋਰਾ ਤੱਕ ਨਹੀਂ ਲਈ, ਇੱਕ ਬੋਰਾ ਤੇ ਕੀ ਇੱਕ ਬੁੱਕ ਤੱਕ ਨਹੀਂ ਲੈ ਕੇ ਜਾ ਸਕਦਾ। ਕਿਸੇ ਦੇ ਕੋਲੋਂ ਰੇਤਾ ਫਸ ਗਈ ਤਾਂ ਉਹਨੂੰ ਅੰਦਰ ਕਰ ਦਿੰਦੇ ਆ। ਹਾਂ, ਸਮੈਕ ਚਿੱਟਾ ਹੋਵੇ, ਜਿਹਦੇ ਮਰਜ਼ੀ ਜੇਬ 'ਚੋਂ ਨਿਕਲ ਆਵੇ, ਉਹਦਾ ਕੋਈ ਚੱਕਰ ਨਹੀਂ। ਰੇਤੋਂ ਫਸ ਗਈ ਤਾਂ ਤੁਸੀਂ ਫੇਰ ਨਹੀਂ ਬਚਦੇ। ਆਹ ਤੇ ਹਾਲ ਆ ਸਰਕਾਰ ਦਾ। ਹੁਣ ਦੇਖੋ ਕੀ ਕਰੂਗਾ ਜ਼ਿਮੀਂਦਾਰ, ਕਿੱਥੇ ਜਾਊਗਾ? ਚਲੋ ਜੀ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਸੋ ਇਸ ਲਈ ਇੱਥੇ ਹੀ ਬੰਦ ਕਰ ਦਿੰਦੇ ਹਾਂ ਜੀ। ਮਾਫੀ ਚਾਹੁੰਦੇ ਤੁਹਾਡੇ ਕੋਲ ਜੇ ਕੋਈ ਗਲਤ ਬੋਲਿਆ ਗਿਆ ਹੋਵੇ।